ਦੇਖੋ, ਜਿਹੜੇ ਇਹ ਪ੍ਰੋਗਰਾਮਸ, ਕਲਚਰਲ ਇਵੈਂਟਸ ਹੁੰਦੀਆਂ ਹੈ, ਇਹ ਬੱਚਿਆਂ ਦੇ ਲਈ ਬਹੁਤ ਜ਼ਰੂਰੀ ਹੈ, ਕਿਉਂਕਿ ਹਰ ਟਾਈਮ ਹੀ ਅਗਰ ਸਕੂਲ ਦੇ ਵਿੱਚ ਐਟਮੋਸਫੇਅਰ ਇੱਕੋ ਜਿਹਾ ਰਹੇਗਾ ਤਾਂ ਬੱਚੇ ਵੀ ਉਸ ਤੋਂ ਫੈਡ ਅਪ ਹੋ ਜਾਂਦੇ ਨੇ। ਅਤੇ ਬੇਸਿਕਲੀ ਬੱਚਿਆਂ ਨੂੰ ਇੱਕ ਰੋਜ਼ਮੱਰਾ ਦੇ ਰੂਟੀਨ ਤੋਂ ਥੋੜ੍ਹਾ ਜਿਹਾ ਕੱਢਣ ਦੇ ਲਈ, ਪਲੱਸ ਦੂਸਰਾ ਇਹ ਹੈ ਕਿ ਬੱਚਿਆਂ ਦੀ ਓਵਰਆਲ ਪਰਸਨੈਲਿਟੀ ਡਿਵੈਲਪਮੈਂਟ ਦੇ ਲਈ ਸਾਡੇ ਸਕੂਲ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਲਮਹੇ ਦੋ ਹਜ਼ਾਰ ਚੌਵੀ ਦੋ ਫੇਜਿਸ ਦੇ ਵਿੱਚ ਕਰਾਇਆ ਗਿਆ, ਜਿਸ ਦੇ ਵਿੱਚ ਸਾਰੇ ਬੱਚਿਆਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ ਅਤੇ ਇਸ ਦੇ ਵਿੱਚ ਬੱਚਿਆਂ ਨੇ ਹਿੰਦੁਸਤਾਨ ਦੇ ਵੱਖ-ਵੱਖ ਕਲਚਰਸ ਨੂੰ ਰਿਪਰੈਜ਼ੈਂਟ ਕੀਤਾ, ਰਾਜਸਥਾਨੀ ਡਾਂਸ, ਹਰਿਆਣਵੀ ਡਾਂਸ, ਪੰਜਾਬੀ ਗਿੱਧਾ, ਭੰਗੜਾ। ਅਤੇ ਇਸ ਤੋਂ ਬਿਨਾਂ ਜੋ ਵੀ ਵਰਲਡ ਦੇ ਦੂਸਰੇ ਪੋਪੂਲਰ ਫੋਰਮਸ ਹੈ, ਜਿਹੜੇ ਕਿ ਬਾਹਰ ਹੈ, ਜਿਹੜੇ ਕਿ ਸੱਭਿਆਚਾਰ ਦੇ ਨਾਲ ਜੁੜੇ ਹੋਏ ਹੈ, ਚਾਹੇ ਇੰਡੀਅਨ ਸੱਭਿਆਚਾਰ ਨਾਲ ਹੈ, ਚਾਹੇ ਬਾਹਰਲੇ ਸੱਭਿਆਚਾਰ ਨਾਲ ਹੈ, ਉਸ ਤਰ੍ਹਾਂ ਦੇ ਹੀ ਕੁਛ ਕੁਛ ਪਰਫੋਰਮੈਂਸਿਸ ਹੈ ਜਿਹੜੇ ਉਹ ਵੀ ਵਿੱਚ ਅਸੀਂ ਐਡ ਕੀਤੇ, ਤਾਂ ਜੋ ਬੱਚਿਆਂ ਨੂੰ ਸਾਰੀ ਦੁਨੀਆ ਦੇ ਬਾਰੇ ਪਤਾ ਚੱਲੇ ਕਿ ਹਿੰਦੁਸਤਾਨ ਤੋਂ ਬਾਹਰ ਵੀ ਕੀ ਕਲਚਰ ਹੈ, ਕਿਸ ਤਰ੍ਹਾਂ ਚੱਲ ਰਿਹਾ। ਪਰ ਕਲਚਰ ਉਹੀ ਐਡ ਕੀਤਾ ਗਿਆ ਕਿ ਜੋ ਇੱਕ ਸਕਾਰਾਤਮਕ ਕਲਚਰ ਹੈ। ਕਿਸੇ ਤਰ੍ਹਾਂ ਦਾ ਵੀ ਉਸ ਤਰ੍ਹਾਂ ਦਾ ਕਲਚਰ ਨੂੰ ਐਡ ਨਹੀਂ ਕੀਤਾ ਗਿਆ ਜੋ ਬੱਚਿਆਂ ਦੇ ਵਿੱਚ ਗਲਤ ਹੈਬਿਟਸ ਨੂੰ ਇਨਕਲਕੇਟ ਕਰੇ।
ਫੈਮਲੀਆਂ ਵੀ ਆਈਆਂ ਹੋਈਆਂ ਸੀ, ਬੱਚਿਆਂ ਦੇ ਮਾਪੇ ਆਏ ਹੋਏ ਸੀ, ਉਹਨਾਂ ਲਈ ਵੀ ਕੁਝ ਐਕਟੀਵਿਟੀ ਕੀਤੀ ਗਈ?
ਹਾਂ, ਕੁਛ ਪੇਰੈਂਟਸ ਦੀਆਂ ਵੀ ਵਿੱਚ ਐਕਟੀਵਿਟੀਜ਼ ਹੈ, ਕਿਉਂਕਿ ਕਈ ਵਾਰ ਕੀ ਹੁੰਦਾ ਹੈ ਕਿ ਫੰਕਸ਼ਨ ਨੂੰ ਲਾਈਵ ਰੱਖਣ ਦੇ ਲਈ, ਪੇਰੈਂਟਸ ਨੂੰ ਲਾਈਵ ਰੱਖਣ ਦੇ ਲਈ ਇੱਕ ਸਾਲਾਨਾ ਸਮਾਗਮ ਦਾ ਇੱਕ ਅਹਿਮ ਹਿੱਸਾ ਹੋ ਜਾਂਦਾ ਹੈ ਕਿ ਉਸ ਦੇ ਵਿੱਚ ਸਾਰਿਆਂ ਦੀ ਇਨਵੋਲਵਮੈਂਟ ਹੋਵੇ, ਅਤੇ ਸਾਰਿਆਂ ਦੀ ਇਨਵੋਲਵਮੈਂਟ ਕਰਨ ਦੇ ਲਈ ਫਿਰ ਪੇਰੈਂਟਸ ਦੇ ਲਈ ਕੁਛ ਗੇਮਸ ਨੂੰ ਔਰਗੇਨਾਈਜ਼ ਕੀਤਾ ਜਾਂਦਾ ਹੈ, ਤਾਂ ਜੋ ਪੇਰੈਂਟਸ ਵੀ ਐਕਟਿਵਲੀ ਫੰਕਸ਼ਨ ਦੇ ਵਿੱਚ ਬਣੇ ਰਹਿਣ। ਅਤੇ ਉਸ ਦੇ ਵਿੱਚ ਕੁਛ ਗੇਮਸ ਪੇਰੈਂਟਸ ਦੇ ਲਈ ਕੀਤੀਆਂ ਗਈਆਂ ਅਤੇ ਜੋ ਵੀ ਪੇਰੈਂਟਸ ਨੇ ਉਹਦੇ ਵਿੱਚ ਜਿੱਤਿਆ ਅਤੇ ਉਹਨਾਂ ਨੂੰ ਓਨਰ ਵੀ ਕੀਤਾ ਗਿਆ।
ਜੇਕਰ ਸਕੂਲ ਦੀ ਗੱਲ ਕਰਾਂ ਤਾਂ ਜੀ ਤੁਹਾਡੇ ਸਟਾਫ ਦਾ, ਤੁਹਾਡੇ ਜਿੰਨੇ ਵੀ ਅਹ, ਦੀ ਮੈਨੇਜਮੈਂਟ ਆ, ਟੀਮ ਆ, ਉਹ ਸਾਰੇ ਪਰਿਵਾਰ ਦਾ ਹਿੱਸਾ ਨੇ। ਜੇਕਰ ਮੈਂ ਤੁਹਾਡੇ ਸਟਾਫ ਦੀ ਗੱਲ ਕਰਾਂ ਤਾਂ ਕਿਸ ਤਰ੍ਹਾਂ ਦਾ ਯੋਗਦਾਨ ਹੈ?
ਦੇਖੋ, ਹਮੇਸ਼ਾ ਹੀ ਮੈਂ ਕਹਿੰਦਾ ਵੀ ਟੀਮ ਗੇਮ ਹੁੰਦਾ ਹੈ, ਕੋਈ ਸਿੰਗਲ ਮੈਨ ਸ਼ੋਅ ਨਹੀਂ ਹੁੰਦਾ। ਜਿਸ ਤਰ੍ਹਾਂ ਕੋਈ ਵੀ ਆਪਾਂ ਗੇਮ ਖੇਡਦੇ ਹਾਂ, ਕੁਛ ਗੇਮ ਹੁੰਦੇ ਆ ਇੰਡੀਵਿਜੂਅਲ ਗੇਮਸ ਹੁੰਦੇ ਆ, ਬਟ the schooling ਜਾਂ ਕੋਈ ਵੀ ਇਹਦੇ ਵਿੱਚ ਫੰਕਸ਼ਨ ਹੋ ਰਿਹਾ ਹੈ, ਕਿਸੇ ਤਰ੍ਹਾਂ ਦੀ ਵੀ ਕੋਈ ਐਕਟੀਵਿਟੀ ਹੋ ਰਹੀ ਹੈ, ਉਸ ਨੂੰ ਅਗਰ ਕਾਮਯਾਬ ਕਰਨਾ ਹੈ ਤਾਂ ਸਮੂਹ ਟੀਮ ਦਾ ਹੀ ਉਸ ਦੇ ਵਿੱਚ ਯੋਗਦਾਨ ਹੁੰਦਾ ਹੈ, ਕਿਉਂ ਹਰ ਪਰਸਨ ਦੀ ਆਪਦੀ ਆਪਦੀ ਸਪੈਸ਼ਲਿਟੀ ਹੁੰਦੀ ਹੈ ਔਰ ਉਹ ਪਰਸਨ ਆਪਦੀ ਆਪਦੀ ਸਪੈਸ਼ਲਿਟੀ ਦੇ ਅਕੋਰਡਿੰਗਲੀ ਹੰਡਰਡ ਪਰਸੈਂਟ ਅਗਰ ਦਿੰਦਾ ਹੈ ਤਾਂ ਹੀ ਫੰਕਸ਼ਨ ਨੂੰ ਕਾਮਯਾਬ ਕੀਤਾ ਜਾ ਸਕਦਾ ਹੈ। ਅਤੇ ਸਟਾਫ ਦਾ ਅਤੇ ਚਾਹੇ ਟੀਚਿੰਗ ਸਟਾਫ ਹੈ, ਚਾਹੇ ਨੋਨ ਟੀਚਿੰਗ ਸਟਾਫ ਹੈ, ਸਾਡੇ ਡਰਾਈਵਰ ਸਾਹਿਬਾਨ ਨੇ, ਚਾਹੇ ਪਿਓਨਸ ਨੇ, ਸਭ ਦਾ ਹੀ ਦੇਖੋ ਪੂਰਾ ਹੀ ਯੋਗਦਾਨ ਹੈ। ਉਹਨਾਂ ਦੇ ਸਭ ਦੇ ਹੰਡਰਡ ਪਰਸੈਂਟ ਐਫਰਟਸ ਕੀ ਹੰਡਰਡ ਐਂਡ ਵਨ percent efforts ਦੇ ਕਰਕੇ ਹੀ ਪ੍ਰੋਗਰਾਮ ਹੈ ਜਿਹੜਾ ਇੱਕ ਮੈਗਾ ਇਵੈਂਟ ਬਣਿਆ ਹੈ।
ਪਰ ਹਰ ਸਾਲ ਦੀ ਤਰ੍ਹਾਂ ਜੀ ਜਿਹੜੇ ਆਫਟਰ ਪਲੱਸ ਟੂ ਬੱਚੇ ਤੋਂ ਪਾਸ ਆਊਟ ਹੋਣਗੇ, ਕੀ ਸੁਨੇਹਾ ਦੇਣਾ ਚਾਹੁੰਦੇ ਹੋ ਲਾਈਫ ਨੂੰ ਲੈ ਕੇ?
ਲਾਈਫ ਨੂੰ ਲੈ ਕੇ ਬਸ ਬੱਚਿਆਂ ਦੇ ਇਹੀ ਸੁਨੇਹਾ ਦੇਣਾ ਚਾਹੁੰਦਾ ਜੀ, ਜੋ ਵੀ ਬੱਚੇ ਹੈ ਉਹਨਾਂ ਨੂੰ ਆਪਦੇ ਟਾਰਗੇਟਸ ਕਲੀਅਰ ਕਰਨੇ ਚਾਹੀਦੇ ਨੇ। ਪਹਿਲੀ ਗੱਲ ਤਾਂ ਇੰਡੀਆ ਦੇ ਵਿੱਚ ਵੀ ਬੜੀਆਂ ਓਪਰਚੁਨਿਟੀਜ਼ ਨੇ, ਬਹੁਤ ਕੁਛ ਇੱਥੇ ਵੀ ਕਰ ਸਕਦੇ ਆ, ਐਂਟਰਪ੍ਰਨਰਸ਼ਿਪ ਦੇ ਵਿੱਚ ਕਿਤੇ ਜਾ ਸਕਦੇ ਹੈ।
ਅੱਜ ਕੱਲ੍ਹ ਬੜੇ ਐਸੇ ਪ੍ਰੋਫੈਸ਼ਨਸ ਆ ਗਏ ਹੈ ਜਿਹੜੇ ਕਿ ਪ੍ਰੋਫੈਸ਼ਨਸ ਪਹਿਲਾਂ ਇੰਨੇ ਪਪੂਲਰ ਨਹੀਂ ਸੀਗੇ, ਪਰ ਅੱਜ ਬੜੇ ਪਪੂਲਰ ਨੇ। ਬੱਚਾ ਕਿਸੇ ਵੀ ਤਰ੍ਹਾਂ ਉਸ ਦੇ ਵਿੱਚ ਵੀ ਆਪਦੇ ਆਪ ਨੂੰ ਗਰੋ ਕਰ ਸਕਦਾ ਹੈ। ਪਲੱਸ ਮੈਂ ਇੱਕ ਹੋਰ ਐਡਵਾਈਜ਼ ਕਰਨਾ ਚਾਹੁੰਦਾ ਕਿ ਬੱਚੇ ਅਗਰ ਅਬਰੋਡ ਵੀ ਜਾਣਾ ਚਾਹੁੰਦੇ ਆ ਤੇ ਮੇਰੀ ਉਹਨਾਂ ਨੂੰ ਸੁਜੈਸ਼ਨ ਹੈ ਕਿ ਇੱਕ ਚੰਗੀ ਡਿਗਰੀ ਕਰਨ ਦੇ ਲਈ ਬਾਹਰ ਜਾਣ। ਇੱਦਾਂ ਨਾ ਕਰਨ ਕਿ ਇੱਕ ਮੀਅਰਲੀ ਉਹਨਾਂ ਦਾ ਟਾਰਗੇਟ ਇਹੀ ਹੋਏ ਕਿ ਅਸੀਂ ਬਾਹਰ ਜਾਣਾ ਹੈ, ਚਾਹੇ ਸਾਨੂੰ ਜਿਹੜਾ ਮਰਜ਼ੀ ਕੋਰਸ ਮਿਲ ਜਾਏ, ਜਿਵੇਂ ਮਰਜ਼ੀ ਚਲੇ ਜਾਈਏ, ਤੇ ਉਸ ਤੋਂ ਬਾਅਦ ਜਾ ਕੇ ਉੱਥੇ ਲੇਬਰ ਜੋਬਸ ਕਰਨ। ਮੇਰਾ ਸੁਜੈਸ਼ਨ ਇਹੀ ਹੈ ਕਿ ਇੱਕ ਅੱਛੀ ਡਿਗਰੀ ਆਪਦੀ ਟਾਰਗੇਟ ਕਰਨ, ਪ੍ਰੋਪਰ ਜੋ ਵੀ ਕੰਸਲਟੈਂਟ ਹੈ ਉਹਦੇ ਨਾਲ ਡਿਸਕਸ ਕਰਨ, ਜਾਂ ਜੋ ਵੀ ਉਹਨਾਂ ਦੇ ਪੁਰਾਣੇ ਸਟੂਡੈਂਟਸ ਉੱਥੇ ਗਏ ਹੋਏ ਨੇ, ਰਿਲੇਟਿਵਸ ਗਏ ਨੇ, ਉਹਨਾਂ ਨਾਲ ਡਿਸਕਸ ਕਰਕੇ, ਪ੍ਰੋਪਰਲੀ ਗੋ ਥਰੂ ਕਰਕੇ ਔਰ ਇੱਕ ਪ੍ਰੋਪਰ ਡਿਗਰੀ ਕਰਨ, ਤੇ ਤਾਂ ਜੋ ਉੱਥੇ ਜਾ ਕੇ ਇੱਕ ਰਿਸਪੈਕਟੇਬਲ ਵਾਈਟ ਕਾਲਰ ਜੋਬਸ ਦੇ ਵਿੱਚ ਉਹ ਆਪਦੇ ਆਪ ਨੂੰ ਇਨਰੋਲ ਕਰ ਸਕਣ।
ਦੇਖੋ ਜੀ, ਜਿਹੜਾ ਦੋ ਦਿਨ ਦਾ ਸਾਡਾ ਐਨੂਅਲ ਫੰਕਸ਼ਨ ਰਿਹਾ ਲਮਹੇ ਦੋ ਹਜ਼ਾਰ ਚੌਵੀ, ਇੱਕ ਲੌਂਗ ਅਵੇਟਡ ਸੈਲੀਬ੍ਰੇਸ਼ਨ ਹੈ ਔਰ ਮੈਂ ਸਭ ਤੋਂ ਪਹਿਲੇ ਤਾਂ ਪਰਮਾਤਮਾ ਦਾ ਸ਼ੁਕਰ ਕਰਦੀ ਹਾਂ ਕਿ ਉਹਨਾਂ ਦੀ ਕਿਰਪਾ ਨਾਲ ਸਾਡਾ ਇਹ ਦੋ ਦਿਨ ਦਾ ਬਹੁਤ ਹੀ ਵਧੀਆ ਰਿਹਾ ਔਰ ਪਰਮਾਤਮਾ ਦੀ ਕਿਰਪਾ ਤਾਂ ਹੈ ਹੀ ਹੈ, ਇਹਦੇ ਨਾਲ ਮੈਨੂੰ ਸਾਰੇ ਆਪਣੀ G C S family ਦਾ ਪੂਰਾ ਸਹਿਯੋਗ ਮਿਲਿਆ। ਮੇਰੇ ਟੀਚਿੰਗ ਸਟਾਫ, ਮੇਰਾ non teaching staff, everyone was included in that। ਔਰ ਅਗਰ ਮੈਂ ਆਪਣੇ ਜਿਹੜੇ ਮੇਰੇ ਦਲਜੀਤ ਮੈਮ ਹੈ, ਜਿਨ੍ਹਾਂ ਨੇ ਮੇਰਾ ਇੱਕ ਸੱਜੀ ਬਾਂਹ ਬਣ ਕੇ ਇੱਕ ਮੇਰੇ ਨਾਲ ਸਹਿਯੋਗ ਦਿੱਤਾ, ਉਹਨਾਂ ਨੇ ਮੇਰੇ ਐਂਕਰਸ ਜੋ ਬੱਚੇ ਫਿਫਥ ਕਲਾਸ ਦੇ, ਫੋਰਥ ਕਲਾਸ ਦੇ, ਸਿਕਸਥ ਕਲਾਸ, ਛੋਟੀਆਂ ਕਲਾਸਾਂ 'ਚ ਵੀ ਉਹਨਾਂ ਨੇ ਬੱਚੇ ਲੱਭ ਕੇ ਉਹਨਾਂ ਨੂੰ ਤਰਾਸ਼ਿਆ, ਇੱਕ ਜੌਹਰੀ ਦਾ ਕੰਮ ਕੀਤਾ ਔਰ ਉਹਨਾਂ ਨੂੰ ਇੱਕ ਹੀਰਿਆਂ ਦੇ ਰੂਪ ਵਿੱਚ ਬਦਲ ਦਿੱਤਾ। ਔਰ ਨਾਲ ਜਿਹੜੇ ਮੇਰੇ ਡਾਂਸ ਟੀਚਰ ਹੈ, ਜਿਵੇਂ ਲਵਪ੍ਰੀਤ ਮੈਮ, ਨੈਨਾ ਮੈਮ ਐਂਡ ਰਾਜਵੀਰ ਮੈਮ, ਇਹਨਾਂ ਨੇ ਵੀ ਪੂਰਾ ਸਹਿਯੋਗ ਦਿੱਤਾ। ਬੱਚੇ ਜਿਹੜੇ ਕਿ ਇੱਕ ਡਿਜੀਟਲ ਏਜ ਵਿੱਚ ਜਾ ਚੁੱਕੇ, ਪਤਾ ਹੈ ਕਿ ਇਹ ਹੁਣ ਫੋਨਾਂ 'ਚ ਖੁੱਭੇ ਹੋਏ ਹੈ ਔਰ ਫਿਜ਼ੀਕਲ ਐਕਟੀਵਿਟੀ ਬਹੁਤ ਜ਼ਿਆਦਾ ਘੱਟ ਹੈ, ਔਰ ਉਹਨਾਂ ਤੋਂ ਭੰਗੜਾ ਜਾਂ ਗਿੱਧਾ ਕਰਵਾਉਣਾ, ਇਹ ਡਾਂਸ ਟੀਚਰ ਦੀ ਮੈਂ ਕਹਿੰਦੀ ਹਾਂ ਕਿ ਉਹਨਾਂ ਦੀ ਸ਼ਾਬਾਸ਼ੀ ਹੈ, ਇਹ ਕ੍ਰੈਡਿਟ ਉਹਨਾਂ ਨੂੰ ਹੀ ਜਾਂਦਾ ਹੈ ਔਰ ਉਹਨਾਂ ਨੇ ਆਪਣਾ ਜਿਹੜਾ ਰੋਲ ਹੈ ਬੜਾ ਬਖੂਬੀ ਨਿਭਾਇਆ ਹੈ। ਔਰ ਅਗਰ ਮੈਂ ਹੋਰ ਆਪਣੇ ਟੀਮ ਮੈਂਬਰ ਦੀ ਅਗਰ ਇੱਕ ਇੱਕ ਦਾ ਨਾਮ ਲਵਾਂ ਤਾਂ ਮੈਂ ਕਹਿੰਦੀ ਮੈਂ ਸਾਰਿਆਂ ਦੇ ਨਾਮ ਨਹੀਂ ਇੱਥੇ ਲੈ ਸਕਦੀ। ਔਰ ਸੋਨੀ ਸਰ ਹੈ, ਜਿਨ੍ਹਾਂ ਨੇ ਕੰਟਰੋਲ ਰੂਮ ਦਾ ਪੂਰਾ ਆਪਣਾ ਚਾਰਜ ਸੰਭਾਲਿਆ, ਬਖੂਬੀ ਸੰਭਾਲਿਆ। ਗੁਰਚਰਨ ਸਰ, ਮੈਂ ਕਹਿੰਦੀ ਮੇਰਾ ਇੱਕ ਇੱਕ ਟੀਚਰ, ਚਾਹੇ ਮੈਂ ਨਾਮ ਲਵਾਂ ਚਾਹੇ ਨਾ ਲਵਾਂ, ਸਾਰਿਆਂ ਦਾ ਹੀ ਕੰਟਰੀਬਿਊਸ਼ਨ ਪੂਰਾ ਹੈ ਔਰ ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ। ਔਰ ਇਵਨ ਜਿਹੜੇ ਸਾਡੇ ਪੇਰੈਂਟਸ ਹੈ, ਜਿਵੇਂ ਮੰਨ ਲਓ ਹੁਣ ਬੱਚਾ ਸਾਡਾ ਕੋਈ ਪਰਫਾਰਮੈਂਸ 'ਚ ਪਾਰਟਿਸਿਪੇਟ ਕਰ ਰਿਹਾ ਹੈ, ਡੈਫੀਨੇਟਲੀ ਉਹਦਾ ਕਿਤੇ ਨਾ ਕਿਤੇ ਇੱਕ ਵਰਕ ਤਾਂ ਪਿੱਛੇ ਰਹਿੰਦਾ ਹੀ ਹੋਏਗਾ ਔਰ ਉਹਨੂੰ ਬੈਲੈਂਸ ਕਰਨ ਦੇ ਵਿੱਚ ਉਹਦਾ ਉਹਦੇ ਵਿੱਚ ਬੈਲੈਂਸ ਬਣਾਉਣ ਵਿੱਚ ਉਹ ਪੇਰੈਂਟਸ ਦਾ ਵੀ ਪੂਰਾ ਕੰਟਰੀਬਿਊਸ਼ਨ ਰਿਹਾ ਹੈ। ਤਾਂ ਮੇਰਾ ਹਾਰਟਫੈਲਟ ਗ੍ਰੈਟੀਟਿਊਡ ਹੈ ਆਪਣੇ ਪੇਰੈਂਟਸ ਲਈ, ਟੀਚਰਸ ਲਈ, ਸਾਰੀ ਹੋਲ G C S family ਲਈ।
ਪਰ ਬੱਚੇ ਮੈਮ ਪਾਸ ਆਊਟ ਹੋ ਕੇ ਅੱਗੇ ਜਾਣਗੇ, ਅ, ਜ਼ਿੰਦਗੀ ਦੇ ਵਿੱਚ ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ?
ਹੂੰ। ਦੇਖੋ, ਮੈਂ ਤਾਂ ਉਹਨਾਂ ਨੂੰ ਇਹੀ ਸੁਨੇਹਾ ਦੇਣਾ ਚਾਹੁੰਦੀ ਹਾਂ ਕਿ ਬੱਚੇ, ਇਹੀ ਇਹਨਾਂ ਦਾ ਲਰਨਿੰਗ ਟਾਈਮ ਹੈ।
ਉਹ ਆਪਣੇ ਆਪ ਨੂੰ ਖੁੱਲ੍ਹ ਕੇ ਐਕਸਪ੍ਰੈਸ ਕਰਨ, ਆਪਣੇ ਆਪ ਨੂੰ ਸਨਬ ਨਾ ਕਰਨ। ਸਕੂਲ ਟਾਈਮ ਜਿਹੜਾ ਹੁੰਦਾ ਹੈ, ਹਰ ਪੱਖੀ ਇੱਕ ਕਹਿੰਦੇ ਨਾ ਸਰਵ ਪੱਖੀ ਡਿਵੈਲਪਮੈਂਟ ਦਾ ਹੁੰਦਾ ਹੈ, ਹੋਲਿਸਟਿਕ ਡਿਵੈਲਪਮੈਂਟ ਦਾ ਹੁੰਦਾ ਹੈ। ਜ਼ਰੂਰੀ ਨਹੀਂ ਅਕੈਡਮਿਕ 'ਚ ਹੀ ਅੱਗੇ ਆਉਣਾ, ਆਪਾਂ ਅਕੈਡਮਿਕ ਦੇ ਨਾਲ ਨਾਲ ਜਿਹੜੀ ਕੋ ਕਰਿਕੂਲਰ ਐਕਟੀਵਿਟੀਜ਼ ਹੈ, ਜਿਵੇਂ ਹੁਣ ਮੰਨ ਲਓ ਕਿਸੇ ਵੀ ਬੱਚੇ ਦਾ ਡਾਂਸ 'ਚ ਇੰਟਰਸਟ, ਉਹ ਡਾਂਸ 'ਚ ਅੱਗੇ ਆਏ, ਪਲੇ 'ਚ ਇੰਟਰਸਟ ਹੈ, ਪਲੇ 'ਚ ਅੱਗੇ ਆਏ, ਤਾਂ ਹੀ ਸਾਡਾ ਇਹ ਐਨੂਅਲ ਫੰਕਸ਼ਨ ਕਰਵਾਉਣ ਦਾ ਜਿਹੜਾ ਮੋਟਿਵ ਹੈ ਉਹ ਸਕਸੈਸਫੁਲ ਜਾਏਗਾ। ਅਗਰ ਮੰਨ ਲਓ ਬੱਚੇ ਹੈਜ਼ੀਟੇਟ ਹੋਣਗੇ, ਅੱਗੇ ਨਹੀਂ ਆਉਣਗੇ, ਤਾਂ ਉਹਨਾਂ ਦੇ ਸਹਿਯੋਗ ਤੋਂ ਬਿਨਾਂ ਤਾਂ ਅਸੀਂ ਵੀ ਆਪਣੇ ਮੋਟਿਵ 'ਚ ਸਕਸੈਸਫੁਲ ਨਹੀਂ ਰਵਾਂਗੇ। ਐਂਡ ਮੋਰ ਓਵਰ ਜਿਹੜੇ ਸਾਡੇ ਟੀਚਰਸ ਹੈ, ਉਹਨਾਂ ਦੇ ਇੱਥੇ ਇਹ ਰੋਲ ਬਖੂਬੀ ਹੁੰਦਾ ਹੈ ਕਿ ਉਹ ਟੈਲੈਂਟ ਹੰਟ ਕਰਦੇ ਆ, ਉਹ ਲੱਭਦੇ ਆ ਕਿ ਕੋਈ ਬੱਚਾ ਅਗਰ ਮੰਨ ਲਓ ਹੈਜ਼ੀਟੇਟ ਹੋ ਰਿਹਾ ਹੈ ਉਹ ਪਰ ਉਹਦੇ 'ਚ ਟੈਲੈਂਟ ਹੈ, ਪੈਕੂਲਰ ਟੈਲੈਂਟ ਹੈ, ਤਾਂ ਉਹਨਾਂ ਨੂੰ ਲੱਭਣ, ਉਹਨਾਂ ਨੂੰ ਤਰਾਸ਼ਣ ਔਰ ਉਹਨਾਂ ਨੂੰ ਅੱਗੇ ਲੈ ਕੇ ਆਉਣ। ਅਰੇ Jvs time ਨੂੰ ਤਾਂ ਹਰ ਟਾਈਮ ਹੀ ਮੈਂ ਧੰਨਵਾਦ ਕਹੂੰਗੀ, ਕਿਉਂਕਿ ਤੁਹਾਡੀ ਹੀ ਸ਼ਿਰਕਤ ਦੇ ਨਾਲ ਸਾਡੇ ਹਰੇਕ ਇਵੈਂਟ ਤੇ ਚਾਰ ਚੰਨ ਲੱਗ ਜਾਂਦੇ ਨੇ ਔਰ ਮੈਂ ਹਮੇਸ਼ਾ ਹੀ ਤੁਹਾਡੇ ਲਈ ਹਾਰਟਫੈਲਟ ਗ੍ਰੈਟੀਟਿਊਡ ਕਰਾਂਗੀ।
ਹਾਂਜੀ, ਪਹਿਲਾਂ ਤਾਂ ਮੈਂ ਪੂਰੀ G C S ਦੀ ਟੀਮ ਨੂੰ, ਸਾਡੇ ਮੈਨੇਜਮੈਂਟ ਤੇ ਪ੍ਰਿੰਸੀਪਲ ਸਭ ਨੂੰ ਮੁਬਾਰਕਬਾਦ ਦਿੰਦੀ ਹਾਂ ਕਿ ਸਾਡਾ ਜਿਵੇਂ ਅਸੀਂ ਦੋ ਦਿਨਾਂ ਦਾ ਇਹ ਰੱਖਿਆ ਸੀ ਸਮਾਗਮ, ਪਰ ਸਾਨੂੰ ਖੁਸ਼ੀ ਹੈ ਕਿ ਇੰਨੇ ਵਧੀਆ ਤਰੀਕੇ ਨਾਲ ਇਹ ਨੇਪਰੇ ਚੜਿਆ ਕਿ ਸਾਨੂੰ ਹੁਣ ਤੱਕ ਮਾਪਿਆਂ ਦੇ ਤੇ ਸਾਡੇ ਇਲਾਕੇ ਦੇ ਵਿੱਚੋਂ ਜਿਹੜੇ ਸਾਡੇ ਸਕੂਲ ਨਾਲ ਜੁੜੇ ਹੋਏ ਆ, ਉਹਨਾਂ ਦੇ ਸਾਨੂੰ ਮੈਸੇਜ ਆ ਰਹੇ ਆ ਕਿ ਬਹੁਤ ਹੀ ਸ਼ਾਨਦਾਰ ਫੰਕਸ਼ਨ ਸੀ ਤੇ ਉਹ ਵੀ ਇਸ ਦਾ ਹਿੱਸਾ ਬਣਨਾ ਚਾਹੁੰਦੇ ਸੀ। ਹਾਂਜੀ, ਇਹ ਤਾਂ ਮੈਮ ਦਾ ਬੜੱਪਣ ਆ ਵੀ ਜਿਨ੍ਹਾਂ ਨੇ ਸਾਨੂੰ ਇੰਨਾ ਕਿਹਾ ਵੀ ਹੌਸਲਾ ਅਫਜ਼ਾਈ ਦਿੱਤੀ। ਮੈਮ ਦੇ ਤੇ ਸਭ ਦੇ ਮੈਨੇਜਮੈਂਟ ਦੇ ਹੌਸਲੇ ਦੇ ਨਾਲ ਹੀ ਅਸੀਂ ਇਹ ਰਲ ਮਿਲ ਕੇ ਸਾਰਿਆਂ ਦਾ ਯੋਗਦਾਨ ਆ, ਅਸੀਂ ਸਾਰੇ ਹੀ ਜੌਹਰੀ ਹਾਂ ਕਹਿ ਲਓ। ਹਾਂਜੀ, ਬੱਚਿਆਂ ਦੇ ਵਿੱਚ ਖੁਦ 'ਚ ਟੈਲੈਂਟ ਸੀ, ਬਸ ਅਸੀਂ ਇੰਨੀ ਕੁ ਮਿਹਨਤ ਕੀਤੀ ਆ, ਉਹਨਾਂ ਨੂੰ ਅੱਗੇ ਲੈ ਕੇ ਆਂਦਾ ਤੇ ਉਹਨਾਂ ਨੂੰ ਤਰਾਸ਼ਿਆ। ਲਗਭਗ ਅਸੀਂ ਪਿਛਲੇ ਡੇਢ ਮਹੀਨੇ ਤੋਂ ਇਹਦੀਆਂ ਤਿਆਰੀਆਂ ਸ਼ੁਰੂ ਕਰ ਰਹੇ ਹਾਂ। ਆਡੀਟੋਰੀਅਮ ਦੇ ਵਿੱਚ ਬੱਚਿਆਂ ਨੂੰ ਲਿਜਾ ਕੇ, ਗਰਾਊਂਡ ਦੇ ਵਿੱਚ, ਮਾਈਕ ਦੇ ਸਾਹਮਣੇ ਬੱਚਿਆਂ ਨੂੰ, ਮਤਲਬ ਹਰ ਤਰ੍ਹਾਂ ਦੇ ਪੱਖੋਂ ਜੇ ਕੋਈ ਮੌਕੇ ਤੇ ਕੋਈ ਉਹਨਾਂ ਨੂੰ ਮਿਸ ਹੈਪਨਿੰਗ ਉੱਦਾਂ ਦਾ ਕੁਝ ਹੁੰਦਾ, ਉਸ ਢੰਗ ਨਾਲ ਬੱਚਿਆਂ ਨੂੰ ਤਿਆਰ ਕੀਤਾ ਜਾਂਦਾ। ਸਾਡੇ dance teachers, drawing teachers, game teacher, ਮਤਲਬ ਪੂਰੀ G C S ਦੀ ਟੀਮ ਡੇਢ ਮਹੀਨੇ ਤੋਂ, ਜਿਵੇਂ ਕਹਿ ਲਓ ਨਾ ਵੀ ਆਪਾਂ ਘਰ ਵਿੱਚ ਵਿਆਹ ਰੱਖਿਆ ਹੁੰਦਾ, ਵਿਆਹ 'ਚ ਵੀ ਆਪਾਂ ਨੂੰ ਕੋਈ ਗਾਈਡ ਕਰਨ ਵਾਲਾ ਹੁੰਦਾ ਵੀ ਇੱਥੇ ਇਦਾਂ ਨਹੀਂ ਐਂ ਕਰਨਾ, ਤੇ ਵਿਆਹ 'ਚ ਤਾਂ ਚਲੋ ਆਪਣੇ ਉਹੀ ਰਿਸ਼ਤੇਦਾਰ ਆਉਣੇ ਹੁੰਦੇ ਜਿਹੜੇ ਬੁਲਾਏ ਆ, ਤੇ ਸ- ਸਕੂਲ ਇੱਕ ਅਜਿਹੀ ਸੰਸਥਾ ਜੋ ਦੇਸ਼ਾਂ ਵਿਦੇਸ਼ਾਂ ਵਿੱਚ ਸਾਡਾ ਜਿਹੜਾ ਫੰਕਸ਼ਨ ਲੋਕਾਂ ਨੇ ਦੇਖਿਆ, ਤਾਂ ਉਹਦੇ ਲਈ ਅਸੀਂ ਚਾਰੇ ਪਾਸਿਆਂ ਤੋਂ ਸੋਚ ਸਮਝ ਕੇ ਡੇਢ ਮਹੀਨੇ ਤੋਂ ਪੂਰੀ ਮਿਹਨਤ ਕਰ ਰਹੇ ਸੀ।
ਬੱਚੇ ਮੈਮ ਪਾਸ ਆਊਟ ਹੋ ਕੇ ਜਾਣਗੇ, ਤੁਹਾਡੇ ਕੋਲੋਂ ਪੜ੍ਹੇ ਨੇ, ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਹਾਂਜੀ, ਬੱਚਿਆਂ ਨੂੰ ਸਾਡਾ ਇਹ ਸੁਨੇਹਾ ਵੀ ਆ ਤੇ ਉਹਨਾਂ ਲਈ ਦੁਆਵਾਂ ਵੀ ਆ ਕਿ ਜੋ ਬੱਚੇ ਅੱਜ ਸਾਡੇ ਨਾਲ ਐਂਕਰਿੰਗ ਕਰ ਰਹੇ ਆ ਜਾਂ ਕੋਈ ਪਰਫਾਰਮੈਂਸ ਕਰ ਰਹੇ ਆ, ਖੇਡਾਂ ਵਿੱਚ ਨੇ, ਪੜ੍ਹਾਈ ਵਿੱਚ ਨੇ, ਇਹੀ ਅਸੀਂ ਦੁਆ ਕਰਦੇ ਹਾਂ ਵੀ ਬੱਚੇ ਸਾਡੇ G C S ਦੇ ਨਾਲ ਜੁੜੇ ਰਹਿਣ ਤੇ ਬੱਚੇ ਆਪਣੇ ਭਵਿੱਖ ਦੇ ਵਿੱਚ ਹੋਰ ਉੱਚੀਆਂ ਮੰਜ਼ਿਲਾਂ ਨੂੰ ਛੂਹਣ ਤੇ G C S ਦਾ, ਇਲਾਕੇ ਦਾ ਤੇ ਮਾਪਿਆਂ ਦਾ ਨਾਮ ਰੋਸ਼ਨ ਕਰਨ।
It was a really wonderful performance. ਬਹੁਤ ਇੰਜੋਏ ਕੀਤਾ ਔਰ ਇੱਥੇ ਬੱਚਿਆਂ ਨੂੰ ਅਸੀਂ ਜਾਣਦੇ ਵੀ ਨਹੀਂ ਕਿ ਸਾਡੇ ਬ- ਬੱਚਿਆਂ ਦੇ ਵਿੱਚ ਇੰਨੀਆਂ ਸਕਿੱਲਸ ਹੈਗੀਆਂ ਨੇ ਜੋ ਕਿ ਇੱਕ ਹਿਡਨ ਸੀਗੀਆਂ। ਅੰਦਰ ਦੇਖ ਕੇ ਬਹੁਤ ਹੀ ਮਜ਼ਾ ਆਇਆ। We are very happy to see that.
My name is Ashwinder Kaur. I'm a student of class six Challenger and I'm a student of Green Valley Convent School.
ਕੱਲ ਪ੍ਰੋਗਰਾਮ ਹੋਇਆ ਔਰ ਟੀਚਰਸ ਨੇ ਅਹ, ਜਿਹੜਾ ਨਵਾਂ ਮੌਕਾ ਦਿੱਤਾ ਤੁਹਾਨੂੰ ਛੋਟੀ ਉਮਰ ਦੇ ਵਿੱਚ ਐਂਕਰ ਬਣ ਕੇ, ਕਿਵੇਂ ਲੱਗੇ?
ਬਹੁਤ ਹੀ ਵਧੀਆ। ਇਹਦੇ ਵਿੱਚ ਸਾਡੇ ਐਕਟੀਵਿਟੀ ਇੰਚਾਰਜ ਦਿਲਜੀਤ ਮੈਮ ਤੇ ਸਾਡੇ ਸੀਨੀਅਰ ਰੀਤ ਦੀਦੀ ਨੇ ਸਭ ਤੋਂ ਵਧੀਆ ਸਾਨੂੰ ਤਿਆਰੀ ਕਰਵਾਈ, ਜਿਹਦੇ ਵਿੱਚ ਮੈਨੂੰ ਹੋਰ ਵੀ ਚੰਗਾ ਲੱਗਿਆ।